ਆ ਇੱਕ ਤਸਵੀਰ ਮੈਂ ਖਾਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਸਾਰੇ ਕਿਤੇ ਅ, ਜਿਹੜੀ ਇਸ ਵੇਲੇ ਇਹਨਾਂ ਦੇ ਚਾਰੇ ਦੇ ਅੰਬਾਰ ਲੱਗੇ ਹੋਏ ਨੇ, ਪਰ ਆਹ ਥਾਂ ਹੈ ਜਿਹੜੀ ਇਹ ਬਿਲਕੁਲ ਖਾਲੀ ਹੋਈ ਪਈ ਹੈ, ਖਾਲੀ ਹੋਈ ਪਈ ਹੈ। ਔਰ ਇਸ ਸਮਰਾ ਡੈਰੀ ਫਾਰਮ ਦੀਆਂ ਜਿਹੜੀਆਂ ਗਈਆਂ ਹੈਗੀਆਂ ਨੇ, ਉਹ ਖੁਰਲੀਆਂ ਤੱਕ ਚੱਟ ਜਾਂਦੇ ਨੇ। ਇਹ ਜਿਹੜੀਆਂ ਤੁਹਾਡੀਆਂ ਗਈਆਂ ਹੈਗੀਆਂ ਨੇ ਤਾਂ ਖੁਰਲੀਆਂ ਵੀ ਚੱਟ ਜਾਂਦੀਆਂ ਨੇ, ਇਹ ਖੁਰਲੀਆਂ ਵੀ ਚੱਟੀਆਂ ਪਈਆਂ ਨੇ ਇਹਨਾਂ ਨੇ। ਇਸ ਤਰ੍ਹਾਂ ਦੀ ਕਿਹੜੀ ਚੀਜ਼ ਤੁਹਾਨੂੰ ਮਿਲੀ ਹੋਈ ਹੈ?
ਬਸ ਇਹ ਮੈਡੀਸਿਨ ਬੀਐਸਕੇ ਦੀ ਅਸੀਂ ਵਰਤਦੇ ਹਾਂ।
ਅੱਛਾ।
ਹਾਂ, ਤੇ ਵਧੀਆ ਰਿਜ਼ਲਟ ਮਿਲਦਾ ਸਾਨੂੰ ਇਹਨਾਂ ਦਾ।
ਖੁਰਲੀਆਂ ਤੋਂ ਬਾਅਦ ਚੱਟ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਨੁਸਖਾ ਫਾਰਮੂਲਾ ਅਸੀਂ ਦੱਸਾਂਗੇ ਕਿ ਅਚਾਨਕ ਅਗਰ ਤੁਹਾਡਾ ਕੋਈ ਪਸ਼ੂ ਕੋਈ ਜ਼ਹਿਰੀਲੀ ਚੀਜ਼ ਪੀ ਗਿਆ ਜਾਂ ਨਿਗਲ ਗਿਆ ਤਾਂ ਉਸ ਦੀ ਜਾਨ ਹੈਗੀ ਹੈ ਕਿਵੇਂ ਬਚਾਈ ਜਾ ਸਕਦੀ ਹੈ।
ਇੱਕ ਨਾ ਬੱਚੀ ਨੇ ਅ, ਪੀ ਲਿਆ ਸੀਗਾ ਡੀਜ਼ਲ।
ਡੀਜ਼ਲ, ਉਹ ਕਿਵੇਂ ਜੀ?
ਬਸ ਉਹਦੇ ਬਾਲਟੀ 'ਚ ਪਿਆ ਸੀ ਕਿਤੇ ਤੇ ਉਹ ਬੰਦੇ ਨੇ ਰਸਤਾ ਕੋਲ ਤੇ ਉਹ ਪੀ ਗਈ ਸੀ।
ਅੱਛਾ।
ਤੇ ਉਸ ਤੋਂ ਬਾਅਦ ਅਸੀਂ ਛੇ ਨੰਬਰ ਲਿਆਂਦੀ ਸੀ ਉੱਥੋਂ ਮੇਲੇ ਤੋਂ।
ਅੱਛਾ।
ਤੇ ਵਧੀਆ ਰਿਕਵਰ ਕਰ ਗਈ ਸੀ।
ਜਾਨ ਬਚ ਗਈ ਸੀ?
ਹਾਂਜੀ ਹਾਂਜੀ, ਵਧੀਆ ਬਚ ਗਈ।